ਅੱਛਾ, ਬਿੱਕਰ ਦੀ ਸਾਲੀ ਦਾ ਮੁੰਡਾ ਯਾਰ।
ਉਹਨੇ ਸਪੀਕਰ ਨਹੀਂ ਲਵਾਈ ਸੀ ਪਹਿਲਾਂ, ਹਾਂ ਜਿਹੜਾ ਬਿੱਕਰ ਦੀ ਪਾਲਣਾ ਕੋਠੀ ਪਾਈ ਉਹਦੇ।
ਉਹ ਚੰਡੀਗੜ੍ਹ
ਉਹਨੇ ਹੋਰ ਵੀ ਲਈ ਕਿੱਲਾ ਇਹ ਤੇ ਹੋਰ ਲੈ ਲਈ।
ਹੂੰ।
ਹੂੰ, ਬਰੀਕ ਜਮੀ।
ਮਾਚੂ ਪਈ ਵੀ ਆ ਕਣਕ ਜੀ।
ਤੂੰ ਕਾਹਨੂੰ ਜਾਂਦਾ ਨਾਲ? ਤੂੰ ਤਾਂ ਉਰਾਂ ਆ ਜਾ।
ਸਰ ਕਹਿੰਦੇ
ਪਿੱਛੇ ਹੋ ਜਾ।
ਹੂੰ। ਜਿੰਨੇ ਕੁਆਂਟਲ ਕਣਕ ਉਹਨੇ ਕੁਆਂਟਲ ਤੇਰੀ ਹੋਣੀ।
ਦੇਖਣ ਨੂੰ ਲੱਗ ਰਹੀ ਹੈ ਵੀ ਸਹੀ ਹੈ ਕਣਕ, ਪਰ ਇਹਦੇ ਵਿੱਚ ਦਾਣਾ ਹੈ ਨਹੀਂ।
ਹੂੰ।
ਦਿਖਾਓ ਦਾਣਾ ਕਿੱਥੇ ਆ। ਇਹਨੂੰ ਕਰੋਗੇ ਕੀ ਜੀ ਤੁਸੀਂ?
ਨਾ ਤੂੜੀ ਵੀ ਜੇ ਸਾਰੀ ਆਹ ਵਢਾ ਲੇਗਾ ਹਰੀ।
ਤੂੜੀ ਵੀ ਨਹੀਂ ਬਣਨੀ ਇਹਦੀ ਤਾਂ, ਤੂੜੀ ਵੀ ਨਹੀਂ। ਦਿਖਾਓ ਦਾਣਾ ਕਿੱਥੇ ਆ ਜੀ ਇਹ 'ਚ। ਇਹ ਤਾਂ ਤੂੜੀ ਦੇ ਕੰਮ ਦੇ ਆਊਗੀ।
ਲਓ ਜੀ। ਇਹ ਵਾਰੀ ਬੰਨੇ ਮਾਰਨੇ ਜਾ ਕੇ
ਹੂੰ।
ਦਾਣੇ ਦਿਖਾਇਓ ਜੀ ਮਾੜੇ ਜਿਹੇ।
ਦੇਖੋ ਜੀ, ਇਹਦੇ ਵਿੱਚ ਕੋਈ ਦਾਣਾ ਨਹੀਂ। ਇਹ ਤਾਂ ਗਰੀਬ ਮਾਰ ਹੋ ਗਈ ਜੀ ਜ਼ਿਮੀਦਾਰ ਦੀ।
ਚੱਲ ਫਿਰ ਆ ਜਾਓ ਇਹਨੇ ਆ ਜਾਓ ਵੀਰ ਬਣ ਕੇ ਆ ਜਾਓ।
ਨਿਰਾ ਫੂਸ ਹੀ ਆ ਜੀ ਸਾਰਾ ਹੀ।
ਜਮਾਂ ਹੀ ਫੂਸ ਆ ਜੀ, ਦੇਖ।
ਇਹ ਤਾਂ ਪਟਵਾਰੀ ਸਾਹਿਬ ਨੂੰ ਗਰਦਾਵਰੀ ਕਰਕੇ ਜੋ ਵੀ ਹੈਗਾ ਇਹਦਾ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨੂੰ। ਇਹ ਤਾਂ ਖਾਲੀ ਨੇ ਬੱਲੀਆਂ, ਕਿਸੇ ਕਿਸੇ 'ਚ ਹੈਗਾ ਮਾੜਾ ਮੋਟਾ ਹੈਗਾ, ਕਿਸੇ 'ਚ ਤਾਂ ਜਮਾ ਹੀ ਨਹੀਂ ਹੈਗਾ ਜੀ। ਇਹ ਤਾਂ ਇਹਨੇ ਠੇਕਾ ਪੂਰਾ ਨਹੀਂ ਕਰਨਾ ਜੀ ਇਹ ਹਿਸਾਬ ਨਾਲ ਤਾਂ।
ਠੇਕਾ ਤਾਂ ਕੀ ਇਹ ਦੇਖ ਕੇ ਤਾਂ ਖਰਚਾ ਵੀ ਲੱਗਦਾ ਵੀ।
ਇਹਦਾ ਖਰਚਾ ਵੀ ਨਹੀਂ ਪੂਰਾ ਕਰਨਾ, ਠੇਕਾ ਤਾਂ ਪੱਲਿਓਂ ਪੈ ਗਿਆ ਜੀ।
ਸਾਰਾ ਜੀਰਾ।
ਹੂੰ।
ਤਾਂ ਕੁਝ ਵੀ ਨਹੀਂ ਹੈਗਾ ਜੀ।
ਖਾਲੀ ਹੈ ਜੀ।
ਕੱਲ।
ਇਹ ਤਾਂ
ਅਸੀਂ ਤਾਂ ਹੁਣ ਕਹਿਣਾ ਕੀ ਚਾਹੁੰਦੇ ਹਾਂ ਵੀ ਇਹ ਤਾਂ ਕੁਦਰਤ ਦੀ ਬਹੁਤ ਵੱਡੀ ਮਾਰ ਹੋ ਗਈ।
ਲਓ ਜੀ, ਖਾਲੀ।
ਕੱਲ੍ਹ ਖੇਤੀਬਾੜੀ ਵਾਲੇ ਵੀ ਆਏ ਸੀ ਸਾਡੇ ਨਾਭੇ ਬਲਾਕ ਤੋਂ ਟੀਮ, ਉਹ ਕਹਿੰਦੇ ਵੀ ਸਾਡੀ ਵੀ ਸਮਝ ਤੋਂ ਇਹ ਬਾਹਰ ਆ, ਵੀ ਸਾਨੂੰ ਕੋਈ ਪਤਾ ਨਹੀਂ ਲੱਗਦਾ। ਕੱਲ੍ਹ ਉਹ ਸੈਂਪਲ ਲੈ ਕੇ ਗਏ ਨੇ ਯੂਨੀਵਰਸਿਟੀ ਲਈ। ਹੁਣ ਤਾਂ ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ, ਪ੍ਰਸ਼ਾਸਨ ਦਾ ਜੇ ਕੋਈ ਉੱਚ ਅਧਿਕਾਰੀ ਨਹੀਂ ਆਇਆ ਮੌਕਾ ਦੇਖਣ, ਅਰਜ਼ੀਆਂ ਵੀ ਦਿੱਤੀਆਂ ਨੇ, ਹੁਣ ਮੀਡੀਆ 'ਤੇ ਵੀ ਖਬਰ ਕਿੱਦਾਂ ਦੀ ਚੱਲਦੀ ਆ, ਬਾਹਰੋਂ ਸਾਨੂੰ ਹੋਰ ਫੋਨ ਆ ਰਹੇ ਨੇ, ਪਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਜੇ। ਕੱਲ੍ਹ ਖੇਤੀਬਾੜੀ ਵਾਲਿਆਂ ਨੂੰ ਵੀ ਅਸੀਂ ਆਪਦੇ ਨਿੱਜੀ ਤੌਰ 'ਤੇ ਸੁਨੇਹਾ ਦੇ ਕੇ ਸੱਦਿਆ ਵੀ ਸਾਨੂੰ ਇਹ ਪਤਾ ਲੱਗੇ ਤਾਂ ਕਿ ਅਸੀਂ ਕੋਈ ਹੋਰ ਫਸਲ ਆ ਜਿਹੜੇ ਜਾਂ ਅਗਲੇ ਸਾਲ ਲਈ ਵੀ ਕੀ ਬਿਮਾਰੀ ਆ ਕੀ ਆ, ਉਹਦੀ ਰੋਕਥਾਮ ਕਰ ਸਕੀਏ।
ਹੂੰ।
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ। ਜਿਹੜੀ ਸਾਡੀ ਪੰਜਾਬ ਸਰਕਾਰ ਹੈ ਕਹਿੰਦੀ ਸੀ ਵੀ ਅਸੀਂ ਦਿੱਲੀ 'ਚ ਵੀਹ ਹਜ਼ਾਰ ਰੁਪਈਆ ਕੁਦਰਤੀ ਮਾਰ ਦਾ ਦਿੰਦੇ ਹਾਂ ਜੇ ਕੋਈ ਫਸਲ ਦਾ ਨੁਕਸਾਨ ਹੁੰਦਾ। ਅਸੀਂ ਤਾਂ ਇਹ ਕਹਿੰਦੇ ਚਲੋ ਵੀਹ ਕੁ ਉਹ ਦੇ ਦੇਣ, ਕੁਛ ਅਸੀਂ ਪਿੰਡ ਵਾਲੇ ਕਰਾਂਗੇ ਵੀ ਇਹਦਾ ਸਿਰ ਢੱਕਣ ਹੋ ਜਾਵੇ, ਵਿਚਾਰੇ ਦਾ ਗਰੀਬ ਆ ਬੰਦਾ, ਆਪਦੀ ਤਾਂ ਇਹਦੇ ਕੋਲ ਇੱਕ ਵਿੱਘਾ ਜ਼ਮੀਨ ਆ, ਇਹਦਾ ਜਮਾਂ ਹੀ ਮਾਰਿਆ ਗਿਆ, ਇਹਦੇ ਕੋਲ ਹੈ ਨਹੀਂ ਕੁਛ। ਪਹਿਲਾਂ ਇਹਦਾ ਫਾਦਰ ਵੀ ਬਿਮਾਰ ਰਿਹਾ, ਉੱਤੇ ਡੇਢ ਦੋ ਲੱਖ ਰੁਪਈਆ ਲੱਗ ਗਿਆ। ਇਹਦਾ ਬਹੁਤ ਗਰੀਬ ਆ। ਬਸ ਮੁੜ ਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਹਾਂ ਵੀ ਇਹਦਾ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਦੇਖਿਆ ਜਾਵੇ, ਤਾਂ ਕੁਦਰਤ ਦੀ ਮਾਰ ਹੋਈ ਆ।
ਕੀ ਮੰਨਦੇ ਹੋ ਜਿਹੜੀ ਨਾਲ ਲੱਗਦੀਆਂ ਫਸਲਾਂ ਨੇ ਉਹਨਾਂ ਦਾ ਵੀ ਉਸ ਤਰ੍ਹਾਂ ਦੱਸੋ।
ਨਾਲ ਲੱਗਦੀਆਂ ਸਾਰੀਆਂ ਫਸਲਾਂ ਠੀਕ ਨੇ, ਉਹੀ ਤਾਂ ਅਸੀਂ ਕਹਿੰਦੇ ਹਾਂ ਵੀ ਇੱਕ ਗਰੀਬ ਬੰਦਾ, ਪਤਾ ਨਹੀਂ ਰੱਬ ਦੀ ਵੀ ਇਹਦੇ ਨਾਲ ਕੀ ਨਾਰਾਜ਼ਗੀ ਤੀ ਵੀ ਇਹਦੇ ਵਾਲੀ ਫਸਲ ਨੂੰ ਹੀ ਮਾਰ ਕਰਨੀ ਸੀ।
ਟੋਟਲ ਕਿੰਨੀ ਫਸਲ ਇਹ ਖਰਾਬ ਹੋਈ ਹੈ ਜੀ?
ਇਹ ਪੰਜ ਏਕੜ ਖਰਾਬ ਹੋਈ ਆ ਜੀ। ਇਹ ਪੰਜ ਦੀ ਪੰਜ ਏਕੜ ਇਹਦੇ ਕੋਲ ਠੇਕੇ ਤੇ ਆ। ਇਹਨੇ ਅਜੇ ਪੈਸੇ ਵੀ ਇਹਦੇ ਦੇਣੇ ਨੇ, ਪੈਸੇ ਵੀ ਵਿਆਜ ਤੇ ਫੜੇ ਵੇ ਨੇ ਹੁਣ ਆੜ੍ਹਤੀਏ ਨੇ।
ਆੜ੍ਹਤੀਆਂ ਤੋਂ ਫੜੇ ਹੋਏ ਨੇ ਵਿਆਹ।
ਹੁਣ ਲੋਕ ਤੰਗ ਕਰਨ ਲੱਗ ਗਏ, ਜਿਨ੍ਹਾਂ ਤੋਂ ਇਹਨੇ ਪੈਸੇ ਲਏ ਵੇ ਨੇ, ਅਗਲੇ ਨੂੰ ਪਤਾ ਵੀ ਫਸਲ ਆਉਣੀ ਨਹੀਂ ਹੈਗੀ। ਹੁਣ ਇਹਦਾ ਬਹੁਤ ਔਖਾ ਮਾਨਸਿਕ ਤੌਰ ਤੇ ਵੀ ਇਹ ਬੰਦਾ ਟੁੱਟਿਆ ਹੋਇਆ ਹੁਣ, ਰੋਟੀ ਨਹੀਂ ਖਾਂਦਾ, ਹੋਰ ਬਹੁਤ ਬੇਚੈਨੀ ਚ ਆ ਬੰਦਾ ਇਹ।
ਇਹ
ਅਸਲ ਲਾਸਟ ਕੀ ਮੰਗ ਕਰ ਰਹੇ ਹੋ ਹੁਣ ਸਰਕਾਰ ਤੋਂ?
ਮੰਗ ਤਾਂ ਅਸੀਂ ਸਰਕਾਰ ਤੋਂ ਇਹੀ ਕਰਦੇ ਹਾਂ ਵੀ ਇਹਦੀ ਦੇਖ ਕੇ ਜਿਹੜਾ ਸਾਡਾ ਬਣਦਾ ਇਹਦਾ ਮੁਆਵਜ਼ਾ ਇਹਨੂੰ ਦਿੱਤਾ ਜਾਵੇ ਤੇ ਜੇ ਕੋਈ ਬਿਮਾਰੀ ਹੈ ਇਹਦਾ ਹੱਲ ਦੱਸਿਆ ਜਾਵੇ, ਅੱਗੇ ਤੋਂ ਵੀ ਕਿਸੇ ਹੋਰ ਗਰੀਬ ਬੰਦੇ ਦਾ ਇਦਾਂ ਦਾ ਕੋਈ ਨੁਕਸਾਨ ਨਾ ਹੋਵੇ, ਸਾਨੂੰ ਪਤਾ ਲੱਗੇ ਵੀ ਇਹ ਕੀ ਕਾਰਨ ਹੋਇਆ।
ਤੁਸੀਂ ਮਹਿਕਮੇ ਦੇ ਧਿਆਨ ਵਿੱਚ ਲਿਆਂਦਾ, ਹੁਣ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ, ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਹੁਣ ਸਰਕਾਰ ਦਾ ਫੇਲੀਅਰ ਹੈ ਜੀ। ਹੁਣ ਤਾਂ ਸਮਾਂ ਸਰਕਾਰ ਨੂੰ ਵੱਧ ਪਹੁੰਚਣਾ ਚਾਹੀਦਾ ਸੀ ਇਲੈਕਸ਼ਨਾਂ ਹੁਣ, ਪਰ ਅਜੇ ਵੀ ਸਰਕਾਰ ਤਾਂ ਜਮਾਂ ਹੀ ਸੁੱਤੀ ਹੋ ਪਈ ਆ, ਕੋਈ ਹੈ ਨਹੀਂ। ਜਿਹੜੇ ਕਹਿੰਦੇ ਸੀ ਵੀ ਅਸੀਂ ਤਾਂ ਮੁਰਗੀ ਦਾ ਵੀ ਦੇਵਾਂਗੇ, ਫਲਾਣਾ ਵੀ ਦੇਵਾਂਗੇ ਮੁਆਵਜ਼ਾ, ਉਹਦਾ ਕੁਝ ਵੀ ਨਹੀਂ ਹੈਗਾ। ਉਰੇ ਅਸੀਂ ਖੁਦ ਆਪ ਦੇਖਦੇ ਹਾਂ ਵੀ ਸਾਡੇ ਕੋਲ ਤਾਂ ਕੋਈ ਪ੍ਰਸ਼ਾਸਨਿਕ ਤੌਰ ਤੇ ਜਿਹੜੇ ਅਸੀਂ ਲਿਖਤੀ ਚਿੱਠੀ ਪੱਤਰ ਕਰੇ ਨੇ, ਉਹਦਾ ਕੋਈ ਦੇਖਣ ਵੀ ਨਹੀਂ ਆਇਆ ਨਾ।
ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਅਜੇ ਤੱਕ ਪਹੁੰਚਿਆ ਨਹੀਂ ਜੀ?
ਕੋ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ। ਅਸੀਂ ਖੁਦ ਨਾਭੇ ਐਸਡੀਐਮ ਦੇ ਦੇ ਕੇ ਆਏ ਆ ਐਪਲੀਕੇਸ਼ਨ, ਐਮਐਲਏ ਸਾਹਿਬ ਦੇ ਵੀ ਧਿਆਨ 'ਚ ਆ, ਪਰ ਕੋਈ
ਤੁਹਾਨੂੰ ਕਿਹਾ ਹੋਣਾ ਜੀ ਕੁਛ ਜਦੋਂ ਤੁਸੀਂ ਐਪਲੀਕੇਸ਼ਨ ਵਗੈਰਾ ਦਿੱਤੀ ਆ, ਉਹ ਉੱਪਰ
ਉਹ ਕਹਿੰਦੇ ਜੀ ਅਸੀਂ ਮਾਰਕ ਕਰਦੇ ਹਾਂ ਵੀ ਤੁਹਾਡੇ ਕੋਲ ਆਉਣਗੇ ਇੱਕ ਦੋ ਦਿਨ ਦੇ ਵਿੱਚ ਵਿੱਚ।
ਐਮ ਐਲ ਏ ਦਾ ਹੁਣ ਫੋਨ ਆਇਆ ਸੀ, ਆਇਆ ਸੀ ਹੁਣ।
ਹੁਣ ਇਹ ਕਹਿੰਦਾ ਦੱਸਦਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਸੀ।
ਹਾਂ, ਹੁਣੇ ਆਇਆ ਸੀ ਫੋਨ ਪੁਲ ਤੇ ਜੀ। ਉਹ ਕਹਿੰਦੇ ਵੀ ਮੈਂ ਹੈਂ
ਕੋਈ ਵਿਸ਼ਵਾਸ ਦਿਵਾਇਆ ਉਹਨਾਂ ਨੇ? ਕੋਈ ਐਮ ਐਲ ਏ ਸਾਹਿਬ ਨੇ ਵਿਸ਼ਵਾਸ ਦਿਵਾਇਆ ਜੀ ਤੁਹਾਨੂੰ?
ਉਹ ਹੁਣ ਮੈਨੂੰ ਕਹਿ ਰਹੇ ਸੀ ਵੀ ਮੈਂ ਬੰਦੇ ਨੂੰ ਕਹਿਤਾ ਜੀ ਵੀ ਤੁਹਾਡੇ ਲਈ ਪਹੁੰਚਣਗੇ ਬੰਦੇ। ਐਮ ਐਲ ਏ ਦਾ ਹੀ ਫੋਨ ਆਇਆ ਸੀ ਦੇਵ ਮਾਨ ਦਾ ਜੀ।
ਗੱਲ ਤਾਂ ਇਹ ਹੈ ਜੀ ਵੀ ਪਹੁੰਚਣ ਦਾ ਜਾਂ ਵਿਸ਼ਵਾਸ ਦਿਵਾਉਣ ਦਾ ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹਨੂੰ ਮੁਆਵਜ਼ਾ ਦਿੱਤਾ ਜਾਵੇ। ਜੇ ਹੁਣ ਗੱਲ ਯਕੀਨ ਜਾਂ ਵਿਸ਼ਵਾਸ ਨਾਲ ਤਾਂ ਕੋਈ ਮਸਲਾ ਵੀ ਨਹੀਂ ਨਾ ਇਹਦਾ ਹੱਲ ਹੁੰਦਾ।